ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਸਵਾਗਤ ਕਰਦੇ ਹਾਂ ਤੁਹਾਡਾ Dashmesh Tractors ਦੇ ਉੱਪਰ। ਅੱਜ ਤੁਹਾਡੇ ਲਈ ਲੈ ਕੇ ਆਏ mahindra Arjun 605 DI matt। ਇਹ ਟਰੈਕਟਰ 2014 ਮਾਡਲ ਹੈ, ਪੰਜਾਬ ਨੰਬਰ ਆ, ਫਾਸਟ ਓਨਰ ਆ, ਨਗਦ ਕੈਸ਼। ਸਾਰਾ ਟਰੈਕਟਰ ਓਰੀਜਨਲ ਹੈ, ਸਾਰਾ ਟਰੈਕਟਰ ਸੀਲਡ ਹੈ, ਕਿਤੋਂ ਟਰੈਕਟਰ ਖੁੱਲਿਆ ਨਹੀਂ। ਬਿਲਕੁਲ ਨਵੇਂ ਟਾਇਰ ਨੇ ਟਰੈਕਟਰ ਦੇ, ਕੰਡੀਸ਼ਨ ਦੇਖ ਸਕਦੇ ਹੋ, ਬਹੁਤ ਜ਼ਿਆਦਾ ਸਫਾਈ ਦੇ ਵਿੱਚ ਰਿਹਾ ਹੋਇਆ ਟਰੈਕਟਰ। ਮਡਗਾਰਡਸ ਦੀ ਕੰਡੀਸ਼ਨ ਦੇਖ ਸਕਦੇ ਹੋ, ਹੈਵੀ ਹੁੱਕ ਲੱਗੀ ਹੋਈ ਹੈ ਟਰੈਕਟਰ ਦੇ। ਬ੍ਰੇਕ ਵੀ ਨਾਲ ਦੇ ਨੇ, ਬ੍ਰੇਕ, ਲਿਫਟ ਹਿੱਸਾ ਸਾਰਾ ਕੁਝ ਨਾਲ ਦਾ, ਤੇ ਡਿਸਟ੍ਰੀਬਿਊਟਰ ਦੇ ਬਾਹਰ ਦੀ ਬਾਹਰ ਲੱਗਿਆ ਹੋਇਆ ਹੈਗਾ। ਪਿੱਛੋਂ ਹਿੱਸੇ ਦਾ ਬਹੁਤ ਜ਼ਿਆਦਾ ਸਾਫ਼ ਟਰੈਕਟਰ ਆ, ਨਾਲ ਦੇ ਫੈਂਡਰ ਨੇ, ਟਾਇਰ ਚਾਰੇ ਬਿਲਕੁਲ ਨਵੇਂ ਨੇ। ਇਹ ਟਰੈਕਟਰ ਦੇ ਨਾਲ ਦੇ ਟਾਇਰ ਸੀ, ਸੋ ਆਪਾਂ ਨੂੰ ਪੁਰਾਣੇ ਖੁਸ਼ਕ ਹੋਣ ਕਰਕੇ ਟਾਇਰ ਚੇਂਜ ਕਰਨੇ ਪਏ ਆ ਇਹਦੇ। ਉਹਦੀ ਵੀਡੀਓ ਆਪਣੇ ਕੋਲੇ ਹੈਗੀ ਆ, ਜਿਹੜੇ ਨਾਲ ਦੇ ਟਾਇਰ ਆਪਾਂ ਨੇ ਲਾਹੇ ਨੇ, ਤੇ ਉਹ ਤੁਹਾਨੂੰ ਮਿਲ ਜੂਗੀ। ਦੂਜਾ ਜੋੜਾ ਟਾਇਰਾਂ ਦਾ ਟਰੈਕਟਰ ਦਾ। ਮੈਟ ਮਾਡਲ ਦੇ ਵਿੱਚ ਆ, ਮੈਕੋ ਪੰਪ ਹੈ, ਕੋਈ ਪੰਪ ਨੂੰ ਚਾਬੀ ਨਹੀਂ ਲੱਗੀ ਹੈਗੀ ਟਰੈਕਟਰ ਦੇ। ਤੁਹਾਨੂੰ ਇਹਦੀ ਆਵਾਜ਼ ਚੈੱਕ ਕਰਵਾ ਦਿੰਦੇ ਹਾਂ। 3125 ਘੰਟੇ ਟਰੈਕਟਰ ਚੱਲਿਆ ਹੋਇਆ। ਇਹ ਟਰੈਕਟਰ ਤੁਹਾਨੂੰ ਮਿਲ ਜੂਗਾ Dashmesh Tractors ਦੇ ਉੱਪਰ। ਇਹਦੇ ਲਈ ਤੁਸੀਂ ਕਾਲ ਕਰ ਸਕਦੇ ਹੋ 9815554406, 9815654406। ਧੰਨਵਾਦ।